ਬਾਈ ਕੱਟੀ ਆ ਜਿਹੜੀ ਸਾਡੀ, ਇਹ ਜੂਠਾ ਪਾਣੀ ਬਿਲਕੁਲ ਨਹੀਂ ਪੀਂਦੀ। ਇਹ ਬਿਲਕੁਲ ਪਾਣੀ ਬਾਈ ਜੂਠਾ ਨਹੀਂ ਪੀਂਦੀ ਇਹ। ਐਵ ਜੀ ਆ। ਇਹ ਪਾਣੀ ਬਿਲਕੁਲ ਜੂਠਾ ਨਹੀਂ ਪੀਂਦੀ ਗੀ। ਜੇ ਗਾਂ ਨੇ ਮੂੰਹ ਲਾਤਾ, 4 ਦਿਨ ਭਲਾ ਤਿਹਾਈ ਰਹਿ ਜੇ, ਪਰ ਪਾਣੀ ਨਾ ਪੀ ਗਈ ਇਹ। ਨਾ ਉਹਦੇ ਬਿਨਾਂ ਇਹ ਬਚਦੀ ਆ, ਜੇ ਪਾਸੇ ਰਹਿ ਜੇ ਤੇ ਰਿੰਗਣ ਲੱਗ ਪੈਂਦੀ ਆ। ਦੇਖੋ, ਨਾ ਇਹ ਜੂਠਾ ਪਾਣੀ ਪੀਂਦੀ ਆ, ਨਾ ਇਹ ਰਿੰਗਦੀ ਆ, ਊਂ ਹੀ ਆਵਾਜ਼ ਬੋਲਦੀ ਵੀ ਨਹੀਂ ਗੀ। ਮਾਂ ਇਹਦੀ ਮਰ ਗਈ ਸੀ, ਉਹਨੂੰ ਬੰਨ੍ਹ ਪੈ ਗਿਆ ਸੀਗਾ। ਪਸ਼ੂ ਨੂੰ ਵੀ ਸਾਰੀ ਦਿਹਾੜੀ ਕਿੱਲੇ ਤੇ ਬੰਨ੍ਹ ਕੇ ਰੱਖਣਾ ਪਾਪ ਆ, ਛੱਡਣਾ ਚਾਹੀਦਾ ਬਾਈ। ਆਹ ਗਾਂ ਖੜ੍ਹੀ ਸਾਡੀ। ਇਹ ਘਾਹ ਘੂਹ ਚਰ ਕੇ ਬਾਹਲਾ ਖੁਸ਼ ਆ। ਹੁਣ ਮੇਰੀ ਮਾਂ ਅਰਬੀ ਕੱਟਣ ਲੱਗੀ ਆ। ਕੂਲਰ 'ਚ ਪਾਣੀ ਪਾਤਾ, ਹਵਾ ਠੰਡੀ ਦੇਊਗਾ। ਸਾਡਾ ਛੋਰ ਸੀ, ਉੱਠ ਗਿਆ ਕੈਨੇਡਾ, ਉਹਨੇ ਇੰਨਾ ਪਾਣੀ ਪਾਇਆ ਕੂਲਰ ਦੇ ਵਿੱਚ, ਇੰਨਾ ਪਾਣੀ ਪਾਇਆ ਵੀ ਉਹਨੇ ਕੂਲਰ ਹੀ ਗਾਲਤਾ। ਦੇਖੋ, ਉਹ ਕੈਨੇਡਾ ਰੈੱਡ ਡੀਰ ਸ਼ਹਿਰ ਗਿਆ ਵਿਆ, ਬਹੁਤ ਪਾਣੀ ਪਾ ਪਾ ਗਾਲਤਾ ਕੂਲਰ। ਆਹ ਦੇਖੋ, ਘਾਹ ਚਰੀ ਜਾਂਦੀ ਆ। ਇਹ ਜੂਠਾ ਜਾਠਾ ਪਾਣੀ ਤਾਂ ਬਿਲਕੁਲ ਜਮਾਂ ਨਹੀਂ ਪੀਂਦੀ ਇਹ।